Hello ਜੀ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ panjiri। ਇਹ ਆਪਣਾ panjiri ਦਾ ਸਮਾਨ ਹੈ ਤੇ ਇਹ ਆਪਾਂ ਲਏ ਆ ਜੀ ਅੱਧਾ ਕਿਲੋ ਬਦਾਮ। ਇਹਦੇ ਚੋਂ ਆਪਾਂ ਅੱਧਾ ਕਿਲੋ ਹੀ ਪਾ ਲਾਂਗੇ। ਅੱਧਾ ਕਿਲੋ ਹੀ ਆਪਾਂ ਕਾਜੂ ਲਏ ਆ ਤੇ ਆਪਾਂ 300 ਗ੍ਰਾਮ ਲਿਆ ਚਾਰੇ ਮਗਜ। ਇਹ ਆਪਾਂ ਪੀਸੀ ਹੋਈ ਗੂੰਦ ਲਈ ਆ। ਇਹ ਆਪਾਂ ਖਸਖਸ ਲਈ ਆ। ਇਹ ਆਪਾਂ ਸਤਾਵਰ ਲਿਆ ਤੇ ਇਹ ਆਪਾਂ ਲਈ ਆ ਸਫੈਦ ਮੂਸਲੀ। ਬਸ ਇੰਨੀਆਂ ਕੁ ਚੀਜ਼ਾਂ ਪਾਵਾਂਗੇ ਆਪਾਂ। ਤੇ ਇਹ ਆਪਣਾ ਕਿਲੋ ਘਿਓ ਦਾ ਸਮਾਨ ਹੈ ਜੀ। ਤੇ ਆਪਾਂ ਕਿਲੋ ਘਿਓ ਲਵਾਂਗੇ ਤੇ ਇਹਦੇ ਘਿਓ ਦੇ ਬਰਾਬਰ ਦੀ ਮਾਤਰਾ ਦਾ ਹੀ ਆਟਾ ਲਵਾਂਗੇ। ਤੇ ਹੁਣ ਬਣਾਉਂਦੇ ਆ ਜੀ ਆਪਾਂ। ਪਹਿਲਾਂ ਇਹ ਸਾਰਾ ਸਮਾਨ ਆਪਾਂ ਪੀਸ ਕੇ ਤਿਆਰ ਕਰ ਲੈਂਦੇ ਹਾਂ। ਰੱਖਣਾ ਤੈਨੂੰ ਉਹ 'ਚ ਪਾਇਆ ਕਰਾਂਗੇ। ਹੁਣ ਨਾ ਫਿਰ ਉਹ ਉੱਥੋਂ ਦੇ ਤੂੰ ਉਹਦੇ 'ਚ ਪਾ ਲਿਆ ਕਰੀ, ਉਹ ਬਹੁਤ ਹੋ ਗਿਆ ਉਹਨੇ ਕਰਕੇ ਸ਼ੇਕ 'ਚ ਪਾ ਲਿਆ ਕਰ।
ਇਹ ਆਪਾਂ ਸਾਰਾ ਸਮਾਨ ਪੀਸ ਲਿਆ ਜੀ। ਨਾ ਤਾਂ ਆਪਾਂ ਜ਼ਿਆਦਾ ਹੀ ਇਹਦਾ ਕੋਈ ਪਾਊਡਰ ਜਿਹਾ ਬਣਾਇਆ, ਥੋੜ੍ਹਾ ਜਿਹਾ ਦਰਦਰਾ ਹੀ ਰੱਖਿਆ। ਇਹ ਆਪਾਂ ਬਦਾਮ, ਕਾਜੂ ਤੇ ਚਾਰੇ ਮਗਜ਼ੇ ਸਾਰੀਆਂ ਚੀਜ਼ਾਂ ਪੀਸ ਲਈਆਂ ਤੇ ਆਹ ਸਮਾਨ ਆਪਣੇ ਕੋਲ ਪੀਸਿਆ ਹੋਇਆ ਹੀ ਹੈ। ਗੂੰਦ ਵੀ ਪੀਸੀ ਆ, ਇਹ ਖਸਖਸ ਆ ਤੇ ਇਹ ਮੂਸਲੀ ਵੀ ਪੀਸੀ ਹੋਈ ਹੈ ਤੇ ਸਤਾਵਰ ਵੀ। ਇਹ ਆਪਾਂ ਇੰਜ ਪਾਵਾਂਗੇ। ਇਹ ਆਪਾਂ 1 ਕਿਲੋ ਘਿਓ ਲਿਆਂਦਾ ਜੀ ਤੇ ਆਪਾਂ ਬਰਾਬਰ ਮਾਤਰਾ 'ਚ ਹੀ ਆਟਾ ਪਾਵਾਂਗੇ। ਫਿਰ ਉਹ ਕਰ ਲਾ ਘਿਓ 'ਚ ਥੋੜ੍ਹਾ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲਾਂਗੇ ਤੇ ਸਾਰਾ ਘਿਓ ਆਪਣਾ ਪਿਘਲ ਗਿਆ, ਫਿਰ ਆਪਾਂ ਇਹਦੇ 'ਚ ਆਟਾ ਪਾਵਾਂਗੇ। ਆਪਣਾ ਘਿਓ ਚੰਗੀ ਤਰ੍ਹਾਂ ਪਿਘਲ ਗਿਆ। ਇਹ ਆਪਾਂ ਕਿਲੋ ਤੋਂ ਥੋੜ੍ਹਾ ਜਿਹਾ ਉੱਤੇ ਲਿਆ ਆਟਾ, ਸਾਰੇ ਪਾ ਲਾਂਗੇ ਆਪਾਂ। ਕੜਾਹੀ ਥੋੜ੍ਹੀ ਛੋਟੀ ਹੈ, ਆਪਣੀ ਵੱਡੀ ਹੈ ਨਹੀਂ।
ਆਪਣਾ ਆਟਾ ਕਾਫੀ ਬਰਾਊਨ ਹੋ ਗਿਆ। ਆਪਾਂ 2-3 ਮਿੰਟ ਬਸ ਇਹਨੂੰ ਹੋਰ ਭੁੰਨਾਂਗੇ, ਥੋੜ੍ਹਾ ਜਿਹਾ ਆਪਾਂ ਹੋਰ ਲਾਲ ਕਰ ਲਾਂਗੇ ਤੇ ਫਿਰ ਆਪਾਂ ਇਹਨੂੰ ਥੱਲੇ ਲਾ ਲਾਂਗੇ। ਤੇ ਫਿਰ ਆਪਾਂ 2 ਮਿੰਟ ਇਹਦੀ ਹਵਾ ਜੀ ਕੱਢ ਕੇ ਠੰਡਾ ਕਰਕੇ ਤੇ ਫਿਰ ਆਪਾਂ ਇਹਦੇ 'ਚ ਸਮਾਨ ਪਾਵਾਂਗੇ। ਆਪਾਂ ਜਿਹੜਾ ਪੀਸਿਆ ਹੋਇਆ ਸਾਰਾ ਗੂੰਦ ਵਗੈਰਾ ਜੋ ਵੀ ਚੀਜ਼ ਹੈ, ਖਸਖਸ ਤੇ ਚਾਰੇ ਮਗਜ਼, ਕਾਜੂ, ਬਦਾਮ, ਸਾਰੀਆਂ ਚੀਜ਼ਾਂ ਆਪਾਂ ਪੀਸੀਆਂ ਹੋਈਆਂ ਤੇ ਫਿਰ ਪਾਵਾਂਗੇ। ਜਦੋਂ ਬਿਲਕੁਲ ਠੰਡਾ ਹੋ ਗਿਆ panjeeri ਆਪਣੀ, ਫਿਰ ਆਪਾਂ ਬਾਅਦ 'ਚ ਪਾਵਾਂਗੇ ਜੀ ਬੂਰਾ ਖੰਡ, ਕਿਉਂਕਿ ਜੇ ਆਪਾਂ ਗਰਮ 'ਚ ਪਾ ਦਈਏ ਨਾ ਤੇ ਫਿਰ ਖੰਡ ਪਿਘਲ ਜਾਂਦੀ ਹੈ ਤੇ ਉਹ ਪਾਣੀ ਛੱਡ ਜਾਂਦੀ ਹੈ। ਤੇ ਆਪਾਂ ਇਹਨੂੰ ਠੰਡਾ ਕਰਕੇ ਫੇਰ ਹੀ ਪਾਵਾਂਗੇ। ਬਸ ਆਪਾਂ 2-3 ਮਿੰਟ ਇਹਨੂੰ ਆਟੇ ਨੂੰ ਹੋਰ ਪਕਾਵਾਂਗੇ। ਥੋੜ੍ਹਾ ਜਿਹਾ ਆਪਾਂ ਹੋਰ ਕਰ ਲਈਏ ਲਾਲ ਆਟਾ, ਤਾਂ ਕਿ ਚੰਗੀ ਤਰ੍ਹਾਂ ਭੁੱਜ ਜੇ ਆਪਣਾ ਆਟਾ, ਕੱਚੇਪਨ ਦਾ ਸਵਾਦ ਨਾ ਆਵੇ, ਫੇਰ ਹੀ ਆਪਣੀ panjeeri ਟੇਸਟੀ ਬਣਦੀ ਆ। ਜੇਕਰ ਆਪਣਾ ਆਟਾ ਬਿਲਕੁਲ ਚੰਗੀ ਤਰ੍ਹਾਂ ਭੁੱਜਿਆ ਹੋਊਗਾ ਤਾਂ। ਆਪਾਂ ਸਿਮ ਗੈਸ 'ਤੇ ਇਹਨੂੰ 15-20 ਮਿੰਟ ਪਕਾਇਆ। ਜੇਕਰ ਆਪਾਂ ਤੇਜ਼ ਅੱਗ ਕਰ ਲਾਂਗੇ ਫਿਰ ਵੀ ਆਪਣਾ ਆਟਾ ਥੱਲੇ ਲੱਗ ਜਾਂਦਾ। ਆਪਾਂ ਗੈਸ ਕਰਤਾ ਹੁਣ ਬੰਦ ਤੇ ਆਪਣਾ ਆਟਾ ਚੰਗੀ ਤਰ੍ਹਾਂ ਭੁੱਜ ਗਿਆ, ਕਿਉਂਕਿ ਆਪਣੀ ਕੜਾਹੀ ਬਹੁਤ ਗਰਮ ਆ। ਹਜੇ ਆਪਾਂ ਇਹਨੂੰ ਹਿਲਾਈ ਜਾਵਾਂਗੇ, ਕਿਉਂ ਨਹੀਂ ਤਾਂ ਆਪਣਾ ਆਟਾ ਇਹ ਥੱਲੇ ਨਾ ਲੱਗ ਜੇ ਤੇ ਫਿਰ ਕੌੜੇਪਨ ਦਾ ਸਵਾਦ ਆਉਣ ਲੱਗ ਜਾਊਗਾ। ਤਾਂ ਕਰਕੇ ਆਪਾਂ ਇਹਨੂੰ 2 ਕੁ ਮਿੰਟ ਹਿਲਾਈ ਜਾਵਾਂਗੇ, ਹਵਾ ਜੀ ਨਿਕਲ ਜੂ, ਫਿਰ ਆਪਾਂ ਗੈਸ ਤੋਂ ਥੱਲੇ ਲਾ ਲਾਂਗੇ। ਗੈਸ ਆਪਾਂ ਕਰਤਾ ਜੀ ਬੰਦ ਤੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਪੀਸਿਆ ਹੋਇਆ ਸਮਾਨ। ਇਹ ਹੁਣ ਆਪਾਂ ਖਸਖਸ ਨੂੰ ਵੀ ਇਹਦੇ 'ਚ ਪਾ ਦਾਂਗੇ।
ਇਹ ਆਪਾਂ ਗੂੰਦ ਹੈ ਜੀ ਪੀਸੇ ਹੋਏ, ਇਹ ਵੀ ਆਪਾਂ ਸਾਰੀ ਪਾ ਲਾਂਗੇ। ਹੁਣ ਇਹ ਆਪਾਂ ਪਾ ਲਾਂਗੇ ਜੀ ਕਾਜੂ, ਬਦਾਮ ਤੇ ਚਾਰੇ ਮਗਜ਼ ਪੀਸੇ ਹੋਏ। ਹੁਣ ਇਹ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਆਟੇ 'ਚ ਮਿਕਸ ਕਰ ਲਾਂਗੇ।
ਹੁਣ ਮੈਂ ਅੱਗੇ ਉਹ ਕਹੀ ਜਾਂਦੀ ਆ, ਮੈਂ ਕਿਹਾ ਮੈਂ ਇੱਥੇ ਪੈਸੇ ਤੱਕ ਦੀਦੀ ਹੁਣ ਸਮਾਨ ਨਹੀਂ ਖਾਧਾ ਗਿਆ ਐ ਹੁਣ ਕਹਿੰਦੀ ਹੁਣ ਤਨਖਾਹ ਮੈਨੂੰ ਹੋਰ ਲਿਆਵਾਂਗੀ ਕੁਛ, ਹੋਰ ਮਿਲੂਗੀ, ਹੋਰ ਕਰਾਂਗੇ, ਘਿਓ ਘਿਓ ਲਿਆਵਾਂਗੀ। ਤੇ ਮੈਂ ਕਿਹਾ ਐਂ ਮੇਰਾ ਵੇਲਾ ਪੂਰਾ ਹੋ ਜਾਂਦਾ ਗਾ ਵੀ ਜੇ ਤਾਂ ਉਦੋਂ ਕੁਛ ਉਹ ਬਣ ਜਾਂਦਾ ਤਾਂ ਬਣ ਜਾਂਦਾ, ਨਹੀਂ ਤੇ ਹੁਣ ਮੈਂ ਕਿਹਾ ਅੱਜ ਕਹਿੰਦੀ ਮੈਂ ਸੁੱਕੀ ਬੈਠੀ ਸੀ ਤੇ ਉਹ ਮੈਂ ਕਿਹਾ ਦੁੱਧ ਵੀ ਤੈਨੂੰ ਉਹ ਮੱਖਣ ਤੇ ਉਹ ਤਾਂ ਖਾ ਕੇ ਉਹ ਖਾ ਕੇ ਦੁੱਧ ਨਾ ਪੁੱਛਦਾ ਉਹ ਰਹਿ ਜਾਂਦਾ, ਫਿਰ ਪਜਾਮੀ ਤੇ ਹੱਡ ਹੁੰਦਾ।
ਉਹਦਾ ਗੁੱਡੀ ਵਾਲਾ ਹੋ ਜੂ, ਕੁਛ ਮੇਰਾ ਹੋ ਗਿਆ। ਮੈਂ ਕਿਹਾ ਚੱਲ ਸਰਦਾਰ ਦਾ ਮੈਂ ਇਹ ਠੀਕ ਤੇ ਮੇਰੀ ਮਾਸੀ ਦੀ ਕੁੜੀ ਕਹਿੰਦੀ ਠੀਕ ਹੋ ਜੇ ਆ ਗਈ। ਮੈਂ ਕਿਹਾ ਲੈ ਕੇ ਮੈਂ ਬੱਬੂ ਨੂੰ ਵੀ ਫੜਕਾਊਂ।
ਆਪਾਂ ਆਟੇ ਨੂੰ ਠੰਡਾ ਕਰ ਲਿਆ ਥੋੜ੍ਹਾ ਜਿਹਾ, ਹੁਣ ਕੋਸਾ ਜਿਹਾ ਆਇਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਖੰਡ। ਆਪਾਂ ਕਿੱਲੋ ਖੰਡ ਲਈ ਆ, ਇਹਦੇ 'ਚ ਰੱਖ ਲਾਂਗੇ ਕੁਛ, ਥੋੜ੍ਹਾ ਜਿਹਾ ਮਿੱਠਾ ਆਪਾਂ ਘੱਟ ਰੱਖਾਂਗੇ। ਹੁਣ ਆਪਾਂ ਖੰਡ ਨੂੰ ਚੰਗੀ ਤਰ੍ਹਾਂ ਇਹ 'ਚ ਮਿਕਸ ਕਰ ਲਾਂਗੇ। ਇਹ ਆਪਣੇ ਕੋਲ ਕਿਸ਼ਮਿਸ਼ ਹੈ ਜੀ, ਦਾਖਾਂ ਥੋੜ੍ਹੀਆਂ ਜਿਹੀਆਂ ਆਪਾਂ ਇਹ ਪਾ ਲਾਂਗੇ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਾਂਗੇ। ਆਪਣੀ panjiri ਬਣ ਕੇ ਤਿਆਰ ਹੈ ਜੀ। ਆਪਾਂ ਖੰਡ ਵੀ ਇਹਦੇ 'ਚ ਠੰਡੀ ਕਰਕੇ ਵਧੀਆ ਮਿਕਸ ਕਰ ਲਈ ਹੈ ਜੀ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।